ਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ 'ਚ। ਤੇ ਵੀਡੀਓ ਬਹੁਤ ਘੈਂਟ ਹੋਣ ਵਾਲੀ ਅੱਜ। ਤੈਨੂੰ ਮੈਂ ਆਪਣੇ ਲੰਗਰਾਂ ਨੂੰ ਵੱਟ ਚਾੜਿਆ ਇਹਨਾਂ ਨੇ। ਖਾ ਲਓ, ਖਾ ਲਓ ਪੁੱਤ, ਖਾ ਲਓ। ਤੂੰ ਖਾ ਕੇ ਪੜ੍ਹਨਾ ਵਾ ਤੇ ਤੂੰ ਖਾ ਕੇ ਭੱਜਣਾ ਵਾ। ਜੱਸੀ, ਇਸਕੋ ਬੋਲਦੇ ਹੈਂ ਜੱਸੀ ਡਾਊਨ।
ਜੋ ਕਦੇ ਨਾ ਨਹਾਉਣ।
ਜੋ ਕਦੇ ਨਾ ਨਹਾਉਣ, ਜੱਸੀ ਡਾਊਨ। ਕੋਈ ਨਹੀਂ, ਆਪਣਾ ਹੀ ਬੰਦਾ, ਕਿਹੜਾ ਬਗਾਨਾ। ਦੇਖੋ ਰੋਟੀ ਸਾਗ ਨਾਲ, ਇੰਨਾ ਪਿਆਰ ਨਾਲ ਮੱਕੀ ਦੀਆਂ ਰੋਟੀਆਂ। ਤੈਨੂੰ ਹੁਣ ਰੋਟੀਆਂ ਦਿਖਾ ਦਿੰਨੇ ਆ ਆਪਾਂ, ਕਿਉਂਕਿ ਆਹ ਦੇਖੋ, ਇਹ ਦੇਖ। ਬਾਕੀ ਸਾਰਿਆਂ ਦਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ ਤੇ ਟੱਲੀ ਵਾਲਾ ਬਟਨ ਜ਼ਰੂਰ ਦੱਬ ਲਿਓ, ਕਿਉਂਕਿ ਤੁਹਾਨੂੰ ਹਰੇਕ ਆਉਣ ਵਾਲੀ ਵੀਡੀਓ ਮਿਲੇ। ਸਪੋਰਟ ਕਰ ਦਿਓ ਫੁੱਲ ਆਪਣੇ ਖੇਤੀਬਾੜੀ ਵਾਲੇ ਵੀਰ, ਜਿਹੜੇ ਬਾਹਰ ਵੀ ਦੇਖ ਰਹੇ ਨੇ ਉਹ ਵੀ ਸਪੋਰਟ ਕਰ ਦਿਓ। ਤੇ ਚਲੋ ਮੱਕੀ ਦੀ ਰੋਟੀ, ਸਰੋਂ ਕਾ ਸਾਗ ਤੇ ਆਨੰਦ ਪੂਰੇ ਲਓ। ਮਿਲਦੇ ਆ ਤੁਹਾਨੂੰ ਮੰਡ ਜਾ ਕੇ, ਦਿਖਾਉਂਦੇ ਆ ਉੱਥੇ ਕੀ ਕਰਦੇ ਆ ਅੱਜ ਆਪਾਂ। ਲਓ ਮਿੱਤਰੋ, ਜਵੀ ਜੇ ਕਿਸੇ ਦੀ ਰੁਕ ਗਈ ਹੈ, ਨਹੀਂ ਵੱਧਦੀ, ਉਹਦੇ ਬਾਰੇ ਆਪਾਂ ਤੁਹਾਨੂੰ ਦਵਾਈ ਦੱਸਾਂਗੇ, ਦਵਾਈ ਦੱਸਾਂਗੇ ਤੁਹਾਨੂੰ ਤੇ ਜਵੀ ਵਧੀਆ ਵਧੂਗੀ, ਪਰ ਉਹ ਵੱਢਣੀ ਨਹੀਂ, ਪੰਦਰਾਂ ਦਸ ਪੰਦਰਾਂ ਦਿਨ ਨਹੀਂ ਵੱਢਣੀ। ਆਪਣੀ ਜਵੀ ਚੈੱਕ ਕਰੋ, ਪਾਣੀ ਚੱਲ ਰਿਹਾ, ਉਹਨੂੰ ਇੱਕ ਪਾਣੀ ਲਾਓ। ਆਪਾਂ ਸਪਰੇਅ ਤੁਹਾਨੂੰ ਦੱਸਾਂਗੇ, ਸਪਰੇਅ ਤੁਹਾਨੂੰ ਦੱਸਾਂਗੇ। ਤੇ ਬੰਦੇ ਬਹੁਤ ਢਿੱਲੇ ਸਾਡੇ, ਹੁਣ ਉੱਥੇ ਕੱਪੜੇ ਲਾਉਣ ਡਿਆ। ਦੇਖੋ, ਦੱਸਾਂਗੇ ਤੁਹਾਨੂੰ ਵੀ ਵਧੂਗੀ, ਵਰਦਾਨ ਹੀ ਇਹਦੇ ਲਈ ਤੇ, ਪਰ ਪੰਦਰਾਂ ਦਿਨ ਵੱਢਣੀ ਨਹੀਂ, ਕਿਉਂਕਿ ਪੰਦਰਾਂ ਦਿਨਾਂ ਦਾ ਅਸਰ ਰਹਿਣਾ ਵਾ। ਪੰਦਰਾਂ ਦਿਨਾਂ ਬਾਅਦ ਵੱਢਿਓ ਫਿਰ, ਕਿਉਂਕਿ ਡੰਗ ਮਾਲ ਡੰਗਰ ਨੂੰ ਪੈਣੀ ਹੈ ਤੇ ਗਲਤ ਨਹੀਂ ਕਰਨਾ ਕਿਸੇ ਨਾਲ ਵੀ। ਮਾਲ ਡੰਗਰ ਨੂੰ ਪੈਣੀ, ਪੰਦਰਾਂ ਦਿਨਾਂ ਬਾਅਦ ਵੱਢਿਓ। ਹੋਰ ਆ ਗਿਆ ਜੌਂਡੀਅਰ ਆਪਣੇ ਇੱਕ ਲਾਗੇ, ਦਿਖਾਉਂਦੇ ਤੁਹਾਨੂੰ। ਮੁੰਡਿਆਂ ਲਿਆਂਦਾ ਨਵਾਂ ਜੌਂਡੀਅਰ ਬਵੰਜਾ ਦਸ ਤੇ ਵਧੀਆ ਟਰੈਕਟਰ ਆ, ਪੱਕਾ ਟਰੈਕਟਰ ਆ। ਤੇ ਇਹ ਹੈਗਾ ਵੀ ਟੂ ਵਾਲਾ, ਗੇਅਰ ਪ੍ਰੋ ਵੀ ਟੂ। ਇਹਦੀ ਸਪੀਡ ਉਦੋਂ ਵੀ ਘੱਟ ਵਾ। ਤੇ ਬਾਕੀ ਤੁਹਾਡਾ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਮਾਂ ਦੇ ਹੱਥਾਂ ਦੀਆਂ ਰੋਟੀਆਂ ਖਾਣ ਦਾ ਨਜ਼ਾਰਾ ਹੀ ਵੱਖਰਾ ਵਾ। ਬਾਕੀ ਆ ਨਾ ਆਪਣਾ ਥਾਂ ਮਾੜਾ ਹੀ, ਜਿੱਦਾਂ ਹੁਣ ਰੇਤਲਾ ਥਾਂ, ਇਹਦਾ ਰਿਜ਼ਲਟ ਤੁਹਾਨੂੰ ਬਾਅਦ 'ਚ ਦੱਸਾਂਗਾ, ਦੇਖਦਾ ਹੀ ਹੋਣਾ। ਬਾਕੀ ਇੱਧਰ ਸਹੀ ਹੈ, ਇੱਧਰ ਸਹੀ ਸਾਰਾ। ਇੱਧਰ ਉੱਤੇ ਸਪਰੇਅ ਲਾਉਂਦੇ, ਪਾਣੀ ਖਤਮ ਕਹਾਣੀ ਕਰਦੇ ਆ ਇਹਦਾ, ਕਰਦੇ ਆ ਸਪਰੇਅ। ਕੀ ਹਿਸਾਬ ਕਿਆ ਕਿਆ ਚੱਲ ਰਿਹਾ ਹੈ, ਆਪਣਾ ਵੀ ਦਿਖਾ ਦਈਏ। ਆ ਗਿਆ ਸਾਡਾ ਯੱਤੀ, ਆ ਗਿਆ ਯੱਤੀ, ਆਉਂਦਾ ਹੌਲੀ ਹੌਲੀ।
ਪਾਣੀ ਉੱਪਰ ਆਇਆ ਭਾਜੀ।
ਪਾਣੀ ਉਹ ਇੱਕ ਕਿਆਰਾ ਰਹਿੰਦਾ, ਉਹ ਭਰ ਕੇ ਉਧਰੋਂ ਫੇਰ ਇੱਧਰ ਲਾਉਣੇ ਆ। ਇਹਦੇ 'ਚ, ਇਹਦੇ 'ਚ, ਇਹਦੇ 'ਚ ਉਹ ਨਹੀਂ ਲੱਗਾ ਯਾਰ,
ਇਹਨਾਂ ਦੇ ਇਹਦੇ ਲੱਗਿਆ ਵਾ। ਇੱਧਰ ਲਾਈਏ ਨਾ, ਆਹ ਸੁੱਕਣ ਲੱਗਿਆ।
ਉਹਨਾਂ 'ਚ ਲਾਉਨੇ ਆ।
ਮੇਰੀ ਸੁਣੋ, ਇਹਨੂੰ ਨਹੀਂ ਲੋੜ ਹੈਗੀ, ਕਿਉਂਕਿ ਇਹਦੇ ਵਿੱਚ ਤਾਂ ਪਾਣੀ ਉਧਰ ਭਰਿਆ ਰਿਹਾ ਵਾ,
ਕਿਦਣ ਭਰਿਆ ਰਿਹਾ? ਜਦੋਂ ਮੈਂ ਭਰਿਆ ਉਦੋਂ ਬਾਅਦ ਚ ਨਹੀਂ ਭਰਿਆ।
ਭਰਿਆ ਵਾ।
ਉਹ ਟੁੱਟ ਕੇ ਥੋੜਾ ਥੋੜਾ ਨਾਲਾ ਨਾਲਾ ਫਿਰਿਆ ਇਹ ਮੈਨੂੰ ਪਤਾ ਵਾ। ਹੁਣ ਹੁਣ ਬੱਤੀ ਹੈਗੀ, ਇਹਨਾਂ ਨੂੰ ਭਰ ਕੇ ਇਧਰੋਂ ਉਧਰ ਕੱਢ ਦਿਆਂਗੇ, ਫਿਰ ਇੱਧਰ ਚੱਲਦੀ ਰਹੇਗੀ, ਇੱਧਰ ਨੱਕੇ ਲਾ ਦਿਆਂਗੇ। ਠੀਕ ਆ।
ਉਹ ਦਾਵਾ ਸੁੱਕਣ ਲੱਗਿਆ ਨਾ, ਕਿਉਂਕਿ ਸਪਰੇਅ ਕਰਦੇ ਵੀ ਆਪਾਂ
ਇਹ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਪਾਣੀ ਉੱਪਰ ਹੀ, ਸਾਡੇ ਆਹ ਮੋਟਰਾਂ ਪਈਆਂ ਜੀ।
ਆਪਣੇ ਪਾਣੀ ਸਭ ਤੋਂ ਕਾਟ ਹੈ ਤੇ
ਬਥੇਰਾ ਵਾ, ਤਿੰਨਾਂ ਟੈਂਕੀਆਂ ਦਾ ਤੇਲ ਆ, ਥੋੜਾ ਵਾ।
ਆਪਾਂ ਉਧਰ ਭਰ ਕੇ ਆਏ ਆ।
ਉਹ ਇੰਨੀ ਪਰਵਾਹ ਨਹੀਂ ਕਰੀਦੀ ਹੁੰਦੀ। ਪਹਿਲਾਂ ਇਦਾਂ ਕਰਨਾ, ਇੱਥੇ ਰਹਿਣ ਦੇ, ਇੱਥੇ ਰਹਿਣ ਦੇਣਾ। ਪਹਿਲਾਂ ਆਹ ਬਾਲਟੀ 'ਚ ਸਰਫ ਪਾ, ਇਹਨੂੰ ਧੋਈਏ, ਧੋ ਕੇ ਇਹਨੂੰ ਫੇਰ ਕਰਦੇ ਆਂ। ਨਾਲੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿਤੇ ਕਿਤੇ ਪਾਣੀ ਉੱਪਰ। ਪਹਿਲਾਂ ਆਪਣਾ ਇੰਜਣ, ਹੁਣ ਆਪਾਂ ਮੋਟਰ ਚਲਾ ਲਈ ਦੀ, ਉਹ ਮੋਟਰ ਬੰਦ ਕਰ ਲਈ, ਇਹ ਚਲਾ ਲਈ ਦੀ।
ਇੰਨੀ ਸਰਵ ਲੱਗੀ।
ਲਓ ਮਿੱਤਰੋ, ਦੱਸਦੇ ਆ ਤੁਹਾਨੂੰ ਆਪਾਂ। ਆਹ ਹੈਗੀ ਜੇ ਐਨ ਪੀ ਕੇ ਦੀ ਉੱਨੀ ਉੱਨੀ, ਇਹ ਕਰ ਦੋ ਤੇ ਇੱਕ ਆਹ ਕਰ ਦਿਓ ਗਲੈਕਸੀ ਕਰ ਦੋ। ਇਹਦੇ ਨਾਲ ਜਿੱਦਾਂ ਹੁਣ ਆਪਾਂ ਖਾਦ ਵੀ ਪਾਉਂਦੇ, ਨਹੀਂ ਗਰੋਥ ਕਰਦੀ, ਤੇ ਜਿੱਦਾਂ ਮਾੜੀ ਰਹਿ ਜਾਂਦੀ ਏ, ਮਾੜੀ ਜਗ੍ਹਾ ਜਿਹੜੇ ਆਪਾਂ ਗੱਸਰ ਥਾਵਾਂ ਤੇ ਬੀਜੀ ਏ, ਪੂਰੀ ਵਧੀਆ ਐਨ ਝਾੜ ਆਊਗਾ ਇਹਦਾ ਤੇ ਪੂਰਾ ਵਧੀਆ ਤੁਰੂਗੀ। ਪਰ ਇਹ ਇੰਨੀ ਗੱਲ ਹੈਗੀ ਹੈ ਵੀ ਇਹਨੂੰ ਕਰਕੇ ਘੱਟੋ ਘੱਟ ਨਾ ਦਸ ਦਿਨ ਆਪਾਂ ਇਹਨੂੰ ਵੱਢਣਾ ਨਹੀਂ, ਦਸ ਦਿਨ ਦੀ ਕਟਾਈ ਨਹੀਂ ਕਰਨੀ ਆਪਾਂ।
ਠੀਕ ਹੈ, ਫਿਰ ਬਹੁਤ ਵਧੀਆ ਇਹਦਾ ਮਤਲਬ ਵਜਨ ਨਿਕਲੂਗਾ, ਝਾੜ ਨਿਕਲੂਗਾ, ਕਿਉਂਕਿ ਜਿਆਦਾ ਆਪਾਂ ਯੂਰੀਆ ਵੀ ਨਹੀਂ ਪਾ ਸਕਦੇ। ਜਿਆਦਾ ਯੂਰੀਆ ਜਿਹੜੀ ਡੰਗਰਾਂ ਲਈ ਨੁਕਸਾਨ ਆ। ਠੀਕ ਆ, ਇਹ ਆਪਾਂ ਦਸ ਦਿਨ ਤੇ ਨਹੀਂ ਨਾ ਵੱਢ ਸਕਦੇ, ਦਸ ਦਿਨ ਨਹੀਂ, ਦਸ ਤੋਂ ਪੰਦਰਾਂ ਦਿਨ ਤੱਕ ਨਹੀਂ ਵੱਢਣੀ ਆਪਾਂ। ਦਸ ਤੋਂ ਪੰਦਰਾਂ ਦਿਨਾਂ ਨੂੰ ਤੁਹਾਡਾ ਝਾੜ ਐ ਵਧੀਆ ਹੋਊਗਾ, ਮਾੜੀ ਜਿਹੜੀ ਸਭ ਬੈਸਟ ਹੋ ਜਾਏਗੀ। ਇਹ ਸਪਰੇਅ ਕਰਕੇ ਤੇ ਇੱਕ ਪਾਣੀ ਲਾਉਣਾ ਬਸ, ਪਾਣੀ ਲਾਉਣਾ ਜ਼ਰੂਰੀ ਆ। ਆਪਾਂ ਨਾਲ ਹੀ ਪਾਣੀ ਵੀ ਚਾਲੂ ਕਰਤਾ ਵਾ। ਤੇ ਇਹ ਮੇਰੇ ਵੀਰ ਕਰ ਲਿਓ, ਤੁਹਾਡੇ ਲਈ ਬੈਨੀਫਿਟ ਆ। ਇਹ ਸਪਰੇਅ ਨੇ ਤੇ ਜਵੀ ਦੀਆਂ ਨੇਰੀਆਂ ਲਿਆ ਦੇਣੀਆਂ ਵਾ, ਇੱਕ ਨੰਬਰ ਆ। ਠੀਕ ਆ ਬਈ, ਮਿਲਦੇ ਆ ਤੁਹਾਨੂੰ ਗਾਂਹ ਕੀ ਕਰਦੇ ਆ ਆਪਾਂ। ਚੱਲ ਹੁਣ ਜਾ ਕੇ ਗੰਨੇ ਵਾਲਿਆਂ ਨਾਲ, ਭਈਏ ਵੀ ਆਪਣੇ ਆਏ, ਉੱਥੇ ਗੱਲ ਕਰਦੇ ਆ, ਕਰਦੇ ਆ ਕੰਮ। ਫਿਰ ਆਪਾਂ ਹੁਣ ਕੰਮ ਖਿੱਚੀ ਜਾਣਾ ਬਸ। ਹੁਣ ਇਧਰ ਡੰਡਾ ਚੱਲੀ ਜਾਣਾ, ਡੰਡਾ ਚੱਲੀ ਜਾਣਾ।
ਵਧੀਆ।
ਲਓ ਜੀ, ਆਪਾਂ ਮੁਕੇਸ਼ ਬਾਬੂ ਕੋ ਪਹੁੰਚ ਚੁੱਕੇ ਆ।
ਉਹ ਬੰਦੇ ਨਾ ਬਾਰੇ ਦਾ ਛਿੱਲਣ ਦੇ ਪਾਲ।
ਅੱਛਾ।
ਬਾਅਦ ਚ ਆਉਣਾ ਉਹਨਾਂ ਨੇ ਵੀ।
ਲਓ ਜੀ, ਸਪਰੇਅ ਦਾ ਕੰਮ ਡਨ ਹੋ ਗਿਆ ਤੇ ਬੰਦਾ ਸਾਡਾ ਫੌਜੀ ਬਣ ਕੇ ਤੁਰ ਪਿਆ ਵਾ। ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ। ਮੋਟਰ ਚੱਲ ਰਹੀ ਹੈ ਬਈ, ਬਸ ਇਹਦੀ ਗਰੋਥ ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜੇ ਮੇਰੇ ਵੀਰ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕੋਈ ਤੁਹਾਡੇ ਕੰਮ ਦੀਆਂ ਗੱਲਾਂ ਵੀ ਆਉਣਗੀਆਂ ਗਾਂਹ, ਵੀਡੀਓ ਬਹੁਤ ਘੈਂਟ ਆਉਣ ਵਾਲੀਆਂ। ਫੌਜੀ।
ਚਲੋ ਭਾਜੀ।